ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੁਰਦਾਸ ਖਹਿੜਾ ਜੀ ਔਰ ਮੀਡੀਆ ਤੋਂ। ਸੋ ਅੱਜ ਜੈ ਮਾਂ ਚਿੰਤਪੁਰਨੀ ਚੈਰੀਟੇਬਲ ਟਰਸਟ ਵੱਲੋਂ ਜਿਹੜਾ ਕਿ ਅੱਜ ਬਹੁਤ ਹੀ ਉਪਰਾਲਾ ਕੀਤਾ ਜਾ ਰਿਹਾ, ਜਿੱਥੇ ਕਿ ਸਾਡੇ ਜਿਹੜੀ ਕਿ ਬੱਸ ਜਾ ਰਹੀ ਅੱਜ ਯਾਤਰੀਆਂ ਨੂੰ ਲੈ ਕੇ, ਸੇਵਾਦਾਰਾਂ ਨੂੰ ਲੈ ਕੇ ਉੱਥੇ ਦਰਸ਼ਨ ਕਰਾਉਣ ਵਾਸਤੇ ਲੈ ਕੇ ਜਾ ਰਹੇ ਨੇ ਕਰਨ ਨਾਗਪਾਲ ਜੀ। ਉਹਨਾਂ ਦਾ ਸਾਰਾ ਗਰੁੱਪ ਚੈਰੀਟੇਬਲ ਦਾ ਸਾਰਾ ਕਿ ਇੱਕ ਸੇਵਾ ਕਰ ਰਹੇ ਨੇ, ਉਹ ਮਹਾਮਾਈ ਦੇ ਦਰਸ਼ਨ ਕਰਵਾ ਰਹੇ ਨੇ। ਆਓ, ਉੱਥੇ ਬਹੁਤ ਸਾਰੇ ਮਹਿਮਾਨ ਵੀ ਪਹੁੰਚੇ ਨੇ ਜਿਹੜੇ ਅੱਜ ਇਸ ਵਿੱਚ ਸ਼ਿਰਕਤ ਕਰ ਰਹੇ ਨੇ, ਉਹਨਾਂ ਨੂੰ ਤੁਹਾਨੂੰ ਮਿਲਾਉਂਦੇ ਆ, ਉਹਦਾ ਗੱਲਬਾਤ ਕਰਦੇ ਹਾਂ ਆਪਾਂ ਨਾਲ ਦੀ ਨਾਲ ਕਰਨ ਨਾਗਪਾਲ ਜੀ ਨਾਲ, ਉਹਨਾਂ ਦੇ ਨਾਲ ਸਾਥੀਆਂ ਨਾਲ, ਹੋਰ ਵੀ ਜਿੰਨੇ ਜਿਹੜੇ ਸ਼ਰਧਾਲੂ ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਕੋਲ ਚੱਲੀਏ, ਆਪਾਂ ਗੱਲਬਾਤ ਕਰਦੇ ਹਾਂ।
ਆਪਣੀ ਮਾਤਾ ਜੀ ਦਾ ਜੈ ਕਰਾ, ਸ਼ੇਰਾ ਵਾਲੀ ਜੀ ਦਾ ਜੈ। ਮਾਤਾ ਦੀ ਜੈ ਮਾਤਾ। ਚੱਕੋ ਬਾਬਾ ਜੀ। ਆਓ ਜੀ। ਹਲੋ, ਆ ਗਿਆ। ਆਓ ਪ੍ਰਧਾਨ ਸਾਹਿਬ ਦੇ। ਓਏ ਤੀਰਥ ਕਿੱਥੇ ਗਿਆ? ਤੀਰਥ ਇੱਧਰ ਆਓ। ਛੱਡ ਦੇ ਵੀਰੇ, ਆਪਾਂ ਆਏ ਇੱਧਰ ਵੀਰੇ ਦੇ। ਬਿਮਲ ਪਹਿਲੇ ਪਾਪਾ ਜੀ ਬੋਲਣਗੇ। ਮਾਤਾ ਜੀ ਦਾ ਜੈ ਕਰਾ, ਸ਼ੇਰਾ ਵਾਲੀ ਜੀ ਦਾ। ਸ਼ੇਰੂ, ਤੈਨੂੰ ਵੀ ਆਂਦਾ ਜੈਕਾਰਾ ਲਾਣਾ।
ਜੈਕਾਰਾ ਮਾਂ ਸ਼ੇਰਾਂ ਵਾਲੀ ਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਚਿੰਤਾਪੁਰਨੀ ਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਦਰਬਾਰ ਕੀ ਦਰਬਾਰ ਕੀ ਜੈ ਮਾਤਾ ਦੀ।
ਜੈ। ਜੈ। ਜੈ ਮਾਤਾ ਦੀ। ਚਲੋ।
ਮਾਤਾ ਨੇ ਬੁਲਾਇਆ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੈ ਮਾਂ ਚਿੰਤਪੁਰਨੀ ਟਰਸਟ, ਮੇਰਾ ਛੋਟਾ ਭਰਾ ਕਰਨ ਨਾਗਪਾਲ, ਜਿਵੇਂ ਕਿ ਪਿੱਛੇ ਪੰਜ ਸਾਲਾਂ ਤੋਂ ਮਾਤਾ ਦਾ ਗੁਣਗਾਨ ਔਰ ਲੰਗਰ ਭੰਡਾਰਾ ਹਮੇਸ਼ਾ ਹੁਸ਼ਿਆਰਪੁਰ ਦੇ ਵਿੱਚ ਚੌਹਾਲ ਡੈਮ ਤੇ ਲਗਾਉਂਦਾ ਹੈ, ਇਸ ਸਾਲ ਵੀ ਛੇਵਾਂ ਵਰਸ਼ ਜਿਹੜੀ ਗਾਂਠ ਹੈ ਉਹ ਉੱਥੇ ਮਨਾਈ ਜਾ ਰਹੀ ਹੈ। ਔਰ ਮੈਂ ਸਿਰਫ ਹੁਸ਼ਿਆਰਪੁਰ ਵਾਲਿਆਂ ਨੂੰ ਹੀ ਨਹੀਂ, ਸਾਰੇ ਪੰਜਾਬ ਦੇ ਜਿਹੜੇ ਸਾਡੇ ਵਸਨੀਕ ਹੈ ਉਹਨਾਂ ਨੂੰ ਸਾਰਿਆਂ ਨੂੰ ਆਮੰਤਰਿਤ ਕਰਦੀ ਹਾਂ ਕਿ ਤੁਸੀਂ ਸਾਰੇ ਮਾਤਾ ਦੀ ਚੌਂਕੀ ਦੇ ਵਿੱਚ ਪਹੁੰਚੋ ਔਰ ਉੱਥੇ ਜੋ ਮਾਤਾ ਦਾ ਗੁਣਗਾਨ ਹੁੰਦਾ ਹੈ ਇੱਕ ਭਵਯ ਵਿਸ਼ਾਲ ਰੂਪ ਦੇ ਵਿੱਚ, ਉਹ ਜ਼ਰੂਰ ਸਾਰੇ ਆਨੰਦ ਮਾਣੋ। ਔਰ ਹੱਥ ਜੋੜ ਕੇ ਗੁਜ਼ਾਰਿਸ਼ ਕਰਦੀ ਹਾਂ ਸਾਰਿਆਂ ਨੂੰ ਕਿ ਸਾਰੇ ਆਪਣੇ ਪਰਿਵਾਰਾਂ ਸਮੇਤ ਉੱਥੇ ਪਹੁੰਚਣ ਤਾਂ ਕਿ ਆਪਾਂ ਉੱਥੇ ਜਿਹੜਾ ਮਹਾਮਾਈ ਦਾ ਗੁਣਗਾਨ ਹੈ ਔਰ ਜੋ ਉੱਥੇ ਭਵਯ ਨਜ਼ਾਰੇ ਨੇ ਮਹਾਮਾਈ ਦੇ, ਜਿੱਥੋਂ ਸ਼ੁਰੂ ਹੋਣਾ ਹੈ, ਚੌਹਾਲ ਡੈਮ ਤੋਂ ਲੈ ਕੇ ਮਹਾਮਾਈ ਦੇ ਚਿੰਤਾਪੁਰਨੀ ਮਹਾਮਾਈ ਦੇ ਦਰਬਾਰ ਤੱਕ, ਇਹ ਜਿਹੜੀਆਂ ਰੌਣਕਾਂ ਹੈ ਦੇਖਣ ਵਾਲੀਆਂ ਨੇ, ਤਾਂ ਤੁਸੀਂ ਸਾਰੇ ਆਪਣੇ ਪਰਿਵਾਰਾਂ ਨਾਲ ਉੱਥੇ ਜ਼ਰੂਰ ਪਹੁੰਚੋ। ਧੰਨਵਾਦ।
ਠੀਕ ਹੈ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ।
ਜੇ ਐਮ ਸੀ ਸਾਡੀ ਇੱਕ ਸੰਸਥਾ ਵਾ, ਐਨ ਜੀ ਓ ਆ, ਔਰ ਕਰਨ ਜੀ, ਕਰਨ ਨਾਗਪਾਲ ਜੀ ਉਹਨਾਂ ਦੇ ਪ੍ਰੈਜ਼ੀਡੈਂਟ ਨੇ ਔਰ ਸਾਰੀ ਟੀਮ ਜਿਹੜੀ ਆ, ਕੁਛ ਅਹੁਦੇਦਾਰ ਨੇ, ਕੁਝ ਮੈਂਬਰ ਸਾਹਿਬਾਨ ਨੇ, ਸਤਿਕਾਰਯੋਗ ਨੇ, ਕੁਛ ਸ਼ਹਿਰ ਦੇ ਬਹੁਤ ਹੀ ਸਨਮਾਨਯੋਗ ਏਸੀਪੀ ਸਾਹਿਬ ਸੰਜੀਵ ਸ਼ੇਰੂ ਜੀ, ਕਰਨ ਜੀ, ਸਾਡੀ ਛੋਟੀ ਭੈਣ ਗਿੱਲ ਜੀ, ਅਮਿਤ ਜੀ ਔਰ ਤਮਾਮ ਸਤਿਕਾਰਯੋਗ ਜਿੰਨੇ ਹੀ ਆਗੂ ਸਾਹਿਬਾਨ ਨੇ। ਅੱਜ ਇਹ ਪੱਤਰਕਾਰ ਬੰਧੂ ਸਾਹਿਬਾਨਾਂ ਨੂੰ ਜਿਹੜਾ ਅਸੀਂ ਇੱਥੇ ਬੁਲਾਇਆ ਵਾ, ਉਹ ਸਭ ਤੋਂ ਪਹਿਲਾਂ ਤਾਂ ਇੱਕ ਪ੍ਰੋਗਰਾਮ ਆ, ਉਸ ਦੇ ਬਾਰੇ ਘੋਸ਼ਣਾ ਜਿਹੜੀ ਆ, ਕਿਉਂਕਿ ਮੈਂ ਜੇ ਐਮ ਸੀ ਦਾ ਸਰਪ੍ਰਸਤ ਹੋਣ ਦੇ ਨਾਤੇ ਇਹ ਘੋਸ਼ਣਾ ਕਰ ਰਿਹਾ ਵਾਂ ਕਿ ਛੇਵਾਂ ਵਾਰਸ਼ਿਕ ਜਿਹੜਾ ਭੰਡਾਰਾ ਵਾ, ਉਹ ਦਿਨਾਂਕ ਛੱਬੀ, ਸਤਾਈ, ਅਠਾਈ ਤੇ ਉਨੱਤੀ ਜੁਲਾਈ ਨੂੰ ਹੁਸ਼ਿਆਰਪੁਰ ਵਿਖੇ ਚੌਹਾਲ ਡੈਮ ਤੇ ਕੀਤਾ ਜਾਣਾ। ਔਰ ਉੱਥੇ ਹੀ ਮਾਂ ਦੀ ਜਿਹੜੀ ਚੌਂਕੀ ਆ, ਹਰ ਸਾਲ ਜਿੱਦਾਂ ਪਿਛਲੇ ਸਾਲ ਵੀ ਕਰਾਈ ਜਾਂਦੀ ਆ, ਉਹ ਇਸ ਸਾਲ ਵੀ ਕਰਵਾਈ ਜਾ ਰਹੀ ਆ। ਲਗਾਤਾਰ ਚਾਰ ਦਿਨ ਛੱਬੀ, ਸਤਾਈ, ਅਠਾਈ ਤੇ ਉਨੱਤੀ ਤਰੀਕ ਨੂੰ ਬਹੁਤ ਵਿਸ਼ਾਲ ਜੋ ਛੇਵਾਂ ਵਾਰਸ਼ਿਕ ਭੰਡਾਰਾ ਜਿਹੜਾ ਵਾ, ਉੱਥੇ ਕਰਵਾਇਆ ਜਾ ਰਿਹਾ। ਔਰ ਅੱਜ ਸਮਗਰੀ ਸਮਗਰੀ ਦਾ ਜਿਹੜਾ ਬਹੁਤ ਬੜਾ ਟਰੱਕ ਜਿਹੜਾ ਵਾ, ਉਹ ਵੀ ਸਾਰੀ ਜੋ ਸਾਡੀ ਐਨ ਜੀ ਓ ਵਾ ਜੇ ਐਮ ਸੀ, ਉਹਨਾਂ ਵੱਲੋਂ ਭੇਜਿਆ ਜਾ ਰਿਹਾ ਵਾ। ਤੋ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਲੁਧਿਆਣਾ ਨਿਵਾਸੀਆਂ ਨੂੰ ਔਰ ਵਿਸ਼ੇਸ਼ ਤੌਰ ਤੇ ਹੁਸ਼ਿਆਰਪੁਰ ਦੇ ਸਾਰੇ ਹੀ ਮਾਂ ਨਾਲ ਪਿਆਰ ਕਰਨ ਵਾਲੇ, ਜਿਨ੍ਹਾਂ ਨੂੰ ਮਾਂ ਦੇ ਵਿੱਚ ਆਸਥਾ ਵਾ, ਉਹਨਾਂ ਸਾਰਿਆਂ ਨੂੰ ਨਿਵੇਦਨ ਕਰਾਂਗਾ ਕਿ ਅਸੀਂ ਸਾਰੇ ਲੋਕ ਉੱਥੇ ਤੁਹਾਡੀ ਸੇਵਾ ਕਰਨ ਵਾਸਤੇ ਜਾ ਰਹੇ ਹਾਂ। ਤੁਸੀਂ ਸਾਰੇ ਛੱਬੀ, ਸਤਾਈ, ਅਠਾਈ ਤੇ ਉਨੱਤੀ ਤਰੀਕ ਨੂੰ, ਜੁਲਾਈ ਨੂੰ, ਮਤਲਬ ਇਸੀ ਤਰੀਕ ਜੁਲਾਈ ਨੂੰ ਤੁਸੀਂ ਸਾਰੇ ਜ਼ਰੂਰ ਉੱਥੇ ਪਹੁੰਚੋਗੇ। ਜੈ ਮਾਤਾ ਦੀ।
ਨਾਗਪਾਲ ਜੀ, ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ?
ਜੈਕਾਰਾ ਚਿੰਤਪੁਰਨੀ ਮਾਤਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਂ ਚਿੰਤਪੁਰਨੀ ਚੈਰੀਟੇਬਲ ਟਰਸਟ ਵੱਲੋਂ ਛੇਵਾਂ ਵਾਰਸ਼ਿਕ ਭੰਡਾਰਾ ਛੱਬੀ, ਸਤਾਈ, ਅਠਾਈ ਤੇ ਉਨੱਤੀ ਤਰੀਕ ਨੂੰ ਮਹਾਮਾਈ ਦੇ ਅਪਾਰ ਕਿਰਪਾ ਨਾਲ ਜਾ ਰਿਹਾ ਵਾ ਤੇ ਉਨੱਤੀ ਤਰੀਕ ਨੂੰ ਮਹਾਮਾਈ ਦੀ ਜਿਹੜੀ ਚੌਂਕੀ ਹੈ, ਚੌਹਾਲ ਡੈਮ ਵਿਖੇ ਕਰਾਈ ਜਾ ਰਹੀ ਹੈ ਤੇ ਉਹਨਾਂ ਦਾ ਗੁਣਗਾਨ ਜਿਹੜਾ ਕਿ ਬਹੁਤ ਹੀ ਸਤਿਕਾਰਯੋਗ ਮੇਰਾ ਵੀਰ ਰਕੇਸ਼ ਅਨਾਇਆ ਜਲੰਧਰ ਵਾਲੇ ਕਰ ਰਹੇ ਨੇ। ਔਰ ਜਿੰਨੇ ਵੀ ਜੈ ਮਾਂ ਚਿੰਤਪੁਰਨੀ ਟਰਸਟ ਦੇ ਸਰਪ੍ਰਸਤ ਨੇ, ਮੇਰੇ ਵੱਡੇ ਨੇ, ਬਹੁਤ ਹੀ ਮਾਣ ਆ ਮੈਨੂੰ ਸਾਡੇ ਸ਼੍ਰੀ ਵਿਜੇ ਦਾਨਵ ਜੀ, ਸਾਡੇ ਪਾਪਾ ਜੀ, ਉਸ ਤੋਂ ਬਾਅਦ ਸਾਡੇ ਹੌਬੀ ਭਾਜੀ ਜਿਹੜੇ ਕਿ ਅੱਧੇ ਬੋਲ ਤੇ ਆਪਣੇ ਭਰਾ ਦੇ ਆ ਜਾਂਦੇ ਨੇ, ਉਸ ਤੋਂ ਬਾਅਦ ਸਾਡੇ ਏਸੀਪੀ ਸਾਹਿਬ, ਚੌਧਰੀ ਸਾਹਿਬ, ਸਾਡੇ ਮੇਅਰ ਸਾਹਿਬ ਸ਼ੇਰੂ ਜੀ, ਸਾਡੀ ਭੈਣ ਦੀਪੂ ਗਿੱਲ ਜੀ ਔਰ ਅਮਿਤ ਅਰੋੜਾ ਜੀ, ਸੰਜੀਵ ਜੀ, ਤੂਰ ਸਾਹਿਬ, ਸਾਰੀ ਸਮੁੱਚੀ ਟੀਮ, ਅਮਿਤ ਜੀ ਔਰ ਤੀਰਥ ਜੀ, ਜਿੰਨੀ ਵੀ ਸਾਡੀ ਟੀਮ ਹੈ ਜੈ ਮਾਂ ਚਿੰਤਪੁਰਨੀ ਟਰਸਟ ਦੀ, ਹਮੇਸ਼ਾ ਇਸ ਟਰਸਟ ਦੇ ਨਾਲ ਖੜੀ ਹੁੰਦੀ ਹੈ। ਔਰ ਛੇਵੇਂ ਵਾਰਸ਼ਿਕ ਭੰਡਾਰੇ ਤੇ ਜਿਹੜਾ ਕਿ ਪ੍ਰਮਾਤਮਾ ਦੀ ਮਹਾਮਾਈ ਦੀ ਕਿਰਪਾ ਨਾਲ ਅੱਜ ਅਸੀਂ ਟਰੱਕ ਰਵਾਨਾ ਕਰਨ ਲੱਗੇ ਹਾਂ ਏਕੇ ਕਾਰ ਬਾਜ਼ਾਰ ਦੇ ਇਸ ਸ਼ੋਰੂਮ ਤੋਂ, ਤੇ ਮਹਾਮਾਈ ਦੀ ਇੰਨੀ ਅਪਾਰ ਕਿਰਪਾ ਵੀ ਜੈ ਮਾਂ ਚਿੰਤਪੁਰਨੀ ਟਰਸਟ ਜਿਹੜਾ ਕਿ ਛੇਵਾਂ ਵਾਰਸ਼ਿਕ ਭੰਡਾਰਾ ਲਗਾਉਣ ਜਾ ਰਹੀ ਹੈ, ਉੱਥੇ ਮਹਾਮਾਈ ਦੀ ਅਪਾਰ ਕਿਰਪਾ ਤੇ ਜਿੰਨੇ ਵੀ ਮੇਰੇ ਟਰਸਟ ਦੇ ਮੈਂਬਰ ਨੇ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਵੀ ਆਪਣੇ ਇਸ ਨਿਮਾਣੇ ਜਿਹੇ ਭਰਾ ਦੀ ਅੱਧੀ ਆਵਾਜ਼ ਤੇ ਉਹ ਤੁਰੇ ਜਾਂਦੇ ਨੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਵਾ। ਤੇ ਮਹਾਮਾਈ ਨੂੰ ਇਹੀ ਅਰਦਾਸ ਆ ਵੀ ਜਿੰਨੇ ਵੀ ਮੇਰੇ ਭਰਾ ਮੇਰੇ ਨਾਲ ਚੱਲੇ ਨੇ ਜਾਂ ਉੱਥੇ ਚੌਂਕੀ ਤੇ ਆ ਰਹੇ ਨੇ, ਤੇ ਸਾਰਿਆਂ ਦੀ ਮਨੋਕਾਮਨਾ ਉੱਥੇ ਪੂਰੀ ਹੋਣ ਤੇ ਇੱਦਾਂ ਹੀ ਇਹ ਟਰਸਟ ਹਮੇਸ਼ਾ ਦੀ ਤਰ੍ਹਾਂ ਜਿਹੜਾ ਇਸ ਸਾਲ ਵੀ ਚੱਲੀਏ ਤੇ ਸਾਰੀ ਉਮਰ ਅਸੀਂ ਇੱਦਾਂ ਹੀ ਜਾਂਦੇ ਰਹੀਏ ਤੇ ਮਹਾਮਾਈ ਦੇ ਉੱਥੇ ਜਾ ਕੇ ਜਿਹੜੇ ਲੰਗਰ ਆ ਉਹ ਲਗਾਉਂਦੇ ਰਹੀਏ। ਔਰ ਰਹਿ ਗਈ ਉੱਥੇ ਦੀ ਜਿਹੜੀ ਕਿ ਸੰਸਥਾ ਦੀ ਗੱਲ, ਸੁਵਿਧਾ ਦੀ ਗੱਲ ਆ, ਉਹ ਹਰ ਇੱਕ ਤਰ੍ਹਾਂ ਦੀ ਸੁਵਿਧਾ ਉੱਥੇ, ਚਾਹੇ ਉਹ ਲੰਗਰ ਦੀ ਲਗਾ ਲਓ, ਚਾਹੇ ਉਹ ਮੈਡੀਸਨ ਦੀ ਲਗਾ ਲਓ, ਚਾਹੇ ਰਹਿਣ ਦੀ ਲਗਾ ਲਓ। ਹੋਰ ਤਾਂ ਹੋਰ ਅਸੀਂ ਦੋ ਤਿੰਨ ਜਿਹੜੇ ਇੰਤਜ਼ਾਮ ਹੁਣ ਨਵੇਂ ਕੀਤੇ ਆ, ਉਹ ਬੱਚਿਆਂ ਦੇ ਜਿਹੜੇ ਕਿ ਚਾਹੇ ਮੈਡੀਸਨ ਬੱਚਿਆਂ ਦੀ ਲਗਾ ਲਓ, ਚਾਹੇ ਐਕਸਟਰਾ ਦੁੱਧ ਲਗਾ ਲਓ ਜਾਂ ਕੋਈ ਪ੍ਰੋਟੀਨ ਲਗਾ ਲਓ, ਕਿਸੇ ਤਰ੍ਹਾਂ ਦੇ ਵੀ ਅਗਰ ਕੋਈ ਸਮਾਨ ਚਾਹੀਦਾ ਹੋਊਗਾ, ਰਹਿਣ ਤੋਂ ਲੈ ਕੇ ਬੱਚਿਆਂ ਤੱਕ, ਦਵਾਈਆਂ ਤੱਕ, ਹਰ ਇੱਕ ਤਰ੍ਹਾਂ ਦਾ ਉੱਥੇ ਸੁਵਿਧਾ ਦਿੱਤੀ ਗਈ ਜੈ ਮਾਂ ਚਿੰਤਪੁਰਨੀ ਟਰਸਟ ਵੱਲੋਂ। ਤੇ ਜਿੰਨੇ ਵੀ ਸਾਡੇ ਭਰਾ ਨੇ, ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਵੀ ਉੱਥੇ ਉਨੱਤੀ ਤਰੀਕ ਦੀ ਮਹਾਮਾਈ ਦੀ ਜਿਹੜੀ ਕਿ ਅਪਾਰ ਚੌਂਕੀ ਹੈ ਤੇ ਉੱਥੇ ਸਾਰੇ ਪਰਿਵਾਰਾਂ ਨੇ ਆਪਣੇ ਬੱਚਿਆਂ ਨੂੰ, ਸਾਡੀ ਭੈਣਾਂ ਨੂੰ, ਸਾਰਿਆਂ ਨੂੰ ਲੈ ਕੇ ਆਉਣਾ, ਕਿਉਂਕਿ ਇਹ ਮਹਾਮਾਈ ਦੇ ਚਾਲੇ ਨੇ, ਮਹਾਮਾਈ ਦੇ ਨਵਰਾਤਰੇ ਨੇ, ਇਹ ਦੇਖਣ ਯੋਗ ਹੁੰਦੇ ਨੇ। ਜਦੋਂ ਤੁਸੀਂ ਉੱਥੇ ਜਾਓਗੇ ਤੇ ਹਰ ਗਿਆਰ੍ਹਵੇਂ ਮਹੀਨੇ ਮੈਨੂੰ ਪੁੱਛੋਗੇ ਵੀ ਮਹਾਮਾਈ ਦੇ ਚਾਲੇ ਕਦੋਂ ਆ ਰਹੇ ਨੇ। ਇਹ ਜਿਹੜਾ ਤਿਉਹਾਰ ਇਹ ਸਾਡੇ ਦੀਵਾਲੀ ਤੋਂ ਵੀ ਵੱਡਾ ਅਸੀਂ ਮੰਨਦੇ ਹਾਂ, ਕਿਉਂਕਿ ਮਹਾਮਾਈ ਦੇ ਜਿਹੜੇ ਅਪਾਰ ਮਤਲਬ ਚਾਲੇ ਨੇ। ਔਰ ਸਭ ਤੋਂ ਵੱਡੀ ਗੱਲ ਇੱਕੋ ਹੀ, ਇੰਨਾ ਕੁ ਉੱਥੇ ਉਤਸ਼ਾਹ, ਇੰਨਾ ਕੁ ਚਾਅ ਹੁੰਦਾ ਦੁਨੀਆ ਨੂੰ ਵੀ ਲੋਕ ਹੁਸ਼ਿਆਰਪੁਰ ਤੋਂ, ਕੋਈ ਫਗਵਾੜੇ ਤੋਂ, ਕਈ ਜਣੇ ਪਟਿਆਲੇ ਤੋਂ ਵੀ ਪੈਦਲ ਆਉਂਦੇ ਨੇ ਮਹਾਮਾਈ ਦਰਬਾਰ ਤੇ ਹਰ ਇੱਕ ਸੰਗਤ ਆਪਣੀ ਆਪਣੀ ਮਨੋਕਾਮਨਾ ਲੈ ਕੇ ਜਾਂਦੀ। ਤੇ ਹਮੇਸ਼ਾ ਅੱਜ ਤੱਕ ਮੈਂ ਨਹੀਂ ਕਿਸੇ ਨੂੰ ਸੁਣਿਆ ਵੀ ਕਿਸੇ ਬੰਦੇ ਨੇ ਲੰਗਰ 'ਚ ਆ ਕੇ ਮੈਨੂੰ ਕਿਹਾ ਹੋਵੇ ਵੀ ਅਸੀਂ ਮਨੋਕਾਮਨਾ ਲੈ ਕੇ ਆਏ ਸੀ ਤੇ ਸਾਡੀ ਪੂਰੀ ਨਾ। ਤੇ ਮੇਰੀ ਸਾਰਿਆਂ ਨੂੰ ਅਪੀਲ ਹੈ ਵੀ ਉਨੱਤੀ ਤਰੀਕ ਨੂੰ ਮਹਾਮਾਈ ਦੀ ਅਪਾਰ ਚੌਂਕੀ ਤੇ ਸਾਰਿਆਂ ਨੂੰ ਉੱਥੇ ਪਹੁੰਚ ਕੇ ਇਸ ਜੈ ਮਾਂ ਚਿੰਤਪੁਰਨੀ ਟਰਸਟ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੋਣਾ। ਔਰ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਔਰ ਜਿੰਨੀ ਮੇਰੇ ਸਤਿਕਾਰਯੋਗ ਸਰਪ੍ਰਸਤ ਆਏ ਨੇ, ਇਹਨਾਂ ਦਾ ਦਿਲੋਂ ਧੰਨਵਾਦ ਕਰਦਾ। ਫੇਰ ਦੁਬਾਰੇ ਸਾਡੇ ਮੇਰੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਵਿਜੇ ਦਾਨਾ ਪਾਪਾ ਜੀ ਦਾ, ਮੇਰੇ ਭਰਾ ਦਾ, ਹੌਬੀ ਭਾਈ ਦਾ, ਏਸੀਪੀ ਸਾਹਿਬ ਦਾ ਔਰ ਸਮੁੱਚੀ ਸਾਰੀ ਟੀਮ ਦਾ ਦਿਲੋਂ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ। ਅੱਛਾ।
ਕੀ ਅੱਜ ਕਹਿਣਾ ਚਾਹੁੰਦੇ ਜਿਹੜਾ ਕਿ ਮਹਾਮਾਈ ਦਾ ਅੱਜ ਜਿਹੜੇ ਕਿ ਚਾਲੇ ਤੇ ਅੱਜ ਬੱਸ ਜਾ ਰਹੀ ਹੈ ਤੇ ਉੱਥੇ ਬਹੁਤ।
ਚਿੰਤਪੁਰਨੀ ਮਾਂ ਦਾ ਲਾਡਲਾ ਸੇਵਕ, ਲਾਡਲਾ ਪੁੱਤ ਹੈ ਕਰਨ ਨਾਗਪਾਲ। ਮਾਣ ਹੈ, ਅੱਗੇ ਲੱਗਦਾ ਤੇ ਸਾਨੂੰ ਸਾਰਿਆਂ ਨੂੰ ਨਾਲ ਲੈ ਤੁਰਦਾ ਹੈ। ਔਰ ਛੇਵਾਂ ਭੰਡਾਰਾ ਐਤਕੀ। ਹਰ ਸਾਲ ਵੱਧ ਚੜ੍ਹ ਕੇ ਹਿੱਸਾ ਲੈਂਦਾ ਲੁਧਿਆਣੇ ਦਾ ਪਰਿਵਾਰ ਸਾਰਾ। ਔਰ ਛੱਬੀ, ਸਤਾਈ, ਅਠਾਈ, ਉਨੱਤੀ ਨੂੰ ਚੌਹਾਲ ਡੈਮ ਦੇ ਲਾਗੇ ਢਾਬਾ ਹੈ। ਢਾਬੇ ਦੇ ਉੱਤੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਚਾਰ ਦਿਨ ਚੌਵੀ ਘੰਟੇ ਲੰਗਰ ਚੱਲਣਾ। ਲੰਗਰ ਦਾ ਅੱਜ ਪਹਿਲਾ ਟਰੱਕ ਚੱਲਿਆ ਔਰ ਸਾਰਾ ਪਰਿਵਾਰ ਇਕੱਠਾ ਹੋਇਆ ਹੋਇਆ।
ਤੇ ਆਪਣਾ ਆਪਣਾ ਯੋਗਦਾਨ ਪਾਉਂਦੇ ਆ। ਮਹਾਮਾਈ ਕਿਰਪਾ ਕਰੇ ਸਾਰਿਆਂ ਦੇ ਉੱਤੇ, ਖੁੱਲੇ ਦਰਸ਼ਨ ਹੋਣ, ਹਰ ਇੱਕ ਮਨ ਦੀਆਂ ਮੁਰਾਦਾਂ ਲੈ ਕੇ ਪਹੁੰਚੇ ਤੇ ਸਹੀ ਸਲਾਮਤ ਜਾ ਕੇ ਅਰਦਾਸ ਕਰੇ, ਮੱਥਾ ਟੇਕੇ ਔਰ ਮੁਰਾਦਾਂ ਪੂਰੀਆਂ ਹੋਣ, ਵਾਪਸ ਸਹੀ ਸਲਾਮਤ ਆਪਣੇ ਪਰਿਵਾਰ 'ਚ ਰਹੇ। ਇਹੋ ਜਿਹੀਆਂ ਦੁਆਵਾਂ ਨੇ, ਅਰਦਾਸਾਂ ਨੇ। ਔਰ ਪੰਜਾਬ ਦੇ ਰੰਗ, ਪੰਜਾਬ ਤੇ ਕਿਰਪਾ ਕਰੇ, ਪੰਜਾਬ ਦੇ ਰੰਗ ਹੋਰ ਸੋਹਣੇ ਹੋਣ, ਸੁਖਾ ਸੁਖਾਲੇ ਹੋਣ, ਸੁਚੱਜੇ ਹੋਣ, ਪੰਜਾਬ ਖੂਬਸੂਰਤ ਰਹੇ, ਆਪਸੀ ਭਾਈਚਾਰਾ ਸਭ ਤੋਂ ਵੱਡੀ ਗੱਲ ਬਰਕਰਾਰ ਰਹੇ, ਹਮੇਸ਼ਾ ਉੱਤਮ ਜਿਉਂਦੇ ਵਸਦੇ।
ਸਾਉਣ ਦੇ ਚਾਲੇ ਵਿੱਚ ਜਿਸ ਤਰ੍ਹਾਂ ਬਹੁਤ ਸਾਰੀ ਸੰਗਤਾਂ ਪੈਦਲ ਚੱਲਦੀਆਂ ਵਾ ਹੁਸ਼ਿਆਰਪੁਰ ਤੋਂ, ਉਹਨਾਂ ਵਾਸਤੇ ਖਾਸ ਪ੍ਰਬੰਧ ਲੰਗਰ ਦੇ ਔਰ ਚੌਂਕੀ ਦੇ।
ਅ ਖਾਸ ਪ੍ਰਬੰਧ ਇਹੀ ਹੈ ਜੀ ਕਿ ਉੱਥੇ ਆਰਾਮ ਕਰ ਸਕਦੇ ਨੇ, ਰੁਕ ਸਕਦੇ ਨੇ, ਲੰਗਰ ਤਾਂ ਹੈ ਹੀ ਔਰ ਮਹਾਮਾਈ ਦੀ ਚੌਂਕੀ ਵੀ ਚੱਲਦੀ ਰਹੇਗੀ, ਉੱਥੇ ਬੈਠ ਸਕਦੇ ਨੇ, ਭਜਨ ਕੀਰਤਨ ਸੁਣ ਸਕਦੇ ਨੇ, ਕਰ ਸਕਦੇ ਨੇ ਭਜਨ ਕੀਰਤਨ, ਜੁੜ ਸਕਦੇ ਨੇ ਨਾਲ ਸੰਗਤ ਦੇ ਰੂਪ ਦੇ ਵਿੱਚ ਆ ਕੇ। ਤੇ ਬਾਕੀ ਬੇਨਤੀ ਸਾਰਿਆਂ ਨੂੰ ਕਿ ਕੁਝ ਇੱਕ ਹੁੱਲੜਬਾਜ਼ ਵੀ ਹੁੰਦੇ ਨੇ, ਉਹਨਾਂ ਨੂੰ ਜ਼ਰੂਰ ਕੰਨੋਂ ਫੜ ਕੇ ਰੱਖਿਓ ਤਾਂ ਕਿ ਇੱਕ ਤਹੱਈਆ ਕਰਕੇ ਚੱਲੀਏ ਕਿ ਇੱਕ ਡਿਸਪਲਿਨ ਜ਼ਰੂਰ ਕ੍ਰੀਏਟ ਕਰੀਏ ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ। ਇਹੋ ਜਿਹੇ ਮੌਕਿਆਂ ਤੇ ਹਨੇਰੇ ਸਵੇਰੇ ਚੱਲਣਾ, ਸ਼ਰਧਾ ਦੇ ਨਾਲ ਜਾਣਾ ਉਹ ਜ਼ਰੂਰੀ ਹੈ, ਸੁਭਾਵਿਕ ਹੈ। ਇਸ ਕਰਕੇ ਸਾਰਿਆਂ ਨੂੰ ਮੇਰੀ ਬੇਨਤੀ ਹੈ, ਜਿੱਥੇ ਤੱਕ ਮੇਰੀ ਆਵਾਜ਼ ਪਹੁੰਚਦੀ ਹੈ, ਸਾਡਾ ਸੁਨੇਹਾ, ਜਿੱਥੇ ਤੁਸੀਂ ਮਹਾਮਾਈ ਦੀ ਕਿਰਪਾ ਦੇ ਨਾਲ ਉਹਨਾਂ ਦੇ ਦਰਸ਼ਨ ਕਰਨ ਜਾ ਰਹੇ ਹੋ, ਉਹ ਜ਼ਰੂਰ ਪੂਰੇ ਹੋਣ, ਪਰ ਇੱਕ ਕਵਾਇਦ ਦੇ ਵਿੱਚ, ਇੱਕ ਡਿਸਪਲਿਨ ਦੇ ਵਿੱਚ ਰਹਿ ਕੇ, ਕਾਇਦੇ ਦੇ ਵਿੱਚ ਰਹਿ ਕੇ ਜਾਇਓ। ਰੱਬ ਸਾਰਿਆਂ ਦੀਆਂ ਮੁਰਾਦਾਂ।
ਦਰਬਾਰ ਕੀ ਜੈ।
ਚਲੋ ਜੀ, ਛੱਡੋ ਦੇ ਦੋ। ਜੈ ਕਰਾ ਚਿੰਤਪੁਰਨੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਚਿੰਤਪੁਰਨੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਕਰਾ ਸ਼ੇਰਾਂ ਵਾਲੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਕਰਾ ਜਵਾਲਾ ਮਹਾਮਾਈ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਕਰਾ ਚਿੰਤਪੁਰਨੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬਈ ਤੇਲ ਜੇ ਕਿੰਨਾ ਇੱਕ
ਜੈ ਮਾਤਾ ਦੀ।
ਦਰਬਾਰ ਕੀ ਜੈ।
ਜੈ ਕਰਾ ਚਿੰਤਪੁਰਨੀ ਮਾਤਾ ਜੀ ਦਾ। ਜੈ ਕਰਾ ਮਾਂ ਚਿੰਤਪੁਰਨੀ ਮਾਈ ਜੀ ਦਾ। ਦਰਬਾਰ ਕੀ ਜੈ। ਜੈਕਾਰਾ ਲੰਗਰ ਲਵਾਉਣ ਵਾਲੀ ਦਾ। ਜੈਕਾਰਾ ਮਾਂ ਅੰਨਪੂਰਨਾ ਮਾਈ ਜੀ ਦਾ।